ਹੁਣ ਫਿਰ ਗੁੱਸਾ ਨਾ ਮਨਾਇਓ, ਅੱਜ ਤੋਂ 15-18 ਸਾਲ ਪਹਿਲਾਂ ਕੁੜੀ ਦੇ ਵਿਆਹ ਤੇ ਕਦੇ ਕੁੜੀ ਵਾਲਾ ਪਰਿਵਾਰ ਨੱਚਦਾ ਵੇਖਿਆ ਸੀ ਤੁਸੀਂ? ਬਰਾਤ ਨੱਚਦੀ ਹੁੰਦੀ ਸੀ ਗਲੀ 'ਚ, ਕੁੜੀ ਵਾਲਾ ਪਰਿਵਾਰ ਕੋਠੇ ਤੇ ਖੜਾ ਹੋ ਕੇ ਵੇਖਦਾ ਹੁੰਦਾ ਸੀ। ਇਦਾਂ ਹੀ ਸੀ ਨਾ ਬਜ਼ੁਰਗੋ? ਅੱਜ ਭੰਗੜਾ ਕੁੜੀ ਵਾਲੇ ਸ਼ੁਰੂ ਕਰਦੇ, ਅਗਲੇ ਕਹਿੰਦੇ ਬਰਾਤ ਦਾ ਤਾਂ ਪਤਾ ਨਹੀਂ ਕਦੋਂ ਆਉਣੀ ਕਦੋਂ ਨਹੀਂ, ਫਲੋਟ ਕਾਹਨੂੰ ਖਾਲੀ ਛੱਡਣਾ। ਇੱਕੋ ਹੀ ਫਲੋਟ ਦੇ ਉੱਤੇ ਸਾਰਾ ਟੱਬਰ ਨੱਚਦਾ। ਉੱਥੇ ਹੀ ਨੂੰਹ ਨੱਚੀ ਜਾਂਦੀ, ਉੱਥੇ ਸਹੁਰਾ ਨੱਚੀ ਜਾਂਦਾ, ਉੱਥੇ ਜੇਠ ਨੱਚੀ ਜਾਂਦਾ, ਉੱਥੇ ਭਰਜਾਈ ਨੱਚੀ ਜਾਂਦੀ ਹੈ, ਉੱਥੇ ਭਰਾ ਨੱਚੀ ਜਾਂਦਾ, ਉੱਥੇ ਭੈਣ ਨੱਚੀ ਜਾਂਦੀ ਹੈ। ਭੈਣ ਤੇ ਭਰਾ ਇੱਕ ਦੂਜੇ ਦੀ ਬਾਂਹ ਫੜ ਕੇ ਨੱਚਦੇ ਆ ਤੇ ਪਿੱਛੇ ਗਾਣਾ ਚੱਲਦਾ ਹੁੰਦਾ, ਹੋਇਆ ਕੀ ਜੇ ਨੱਚਦੀ ਦੀ ਬਾਂਹ ਫੜ ਲਈ। ਇਹਨੂੰ ਕੰਜਰਖਾਨਾ ਨਾ ਕਹੀਏ ਤੇ ਕੀ ਕਹੀਏ ਬਈ? ਕਦੋਂ ਸਾਡੀ ਸੋਚ ਬਦਲੂਗੀ? ਘੱਟੋ ਘੱਟ ਨੱਚਣ ਵੇਲੇ ਪਿੱਛੇ ਗਾਣੇ ਦੇ ਮਾਇਨੇ ਤੇ ਸੁਣ ਲਈਏ ਕਿ ਦੋ ਚੀਜ਼ਾਂ ਜੱਟ ਮੰਗਦਾ, ਦਾਰੂ ਘਰ ਦੀ, ਸ਼ਰਾਬ, ਮਾਫ ਕਰਨਾ, ਦਾਰੂ ਘਰ ਦੀ, ਬੰਦੂਕ 12 ਬੋਰ ਦੀ। ਜੱਟ ਜ਼ਹਿਰ ਲੱਭਦਾ ਫਿਰਦਾ, ਕਰਜ਼ੇ ਥੱਲੇ ਆਇਆ। ਜੱਟ ਜ਼ਹਿਰ ਲੱਭਦਾ ਫਿਰਦਾ, ਜੱਟ ਰੱਸਾ ਲੱਭਦਾ ਫਿਰਦਾ, ਮੈਂ ਕਿੱਥੋਂ ਫਾਹਾ ਲਵਾਂ। ਕਿਹੜੇ ਗਾਣੇ ਦੇ ਕੀ ਮਾਇਨੇ ਕੱਢਦੇ ਅਸੀਂ ਬਾਈ?